ਮਾਨਸਾ ਸ਼ਹਿਰ ਦੇ Sewerage ਪਾਣੀ ਨੂੰ ਹੁਣ TalwandiSaboPower Limited ਵਿੱਚ ਪਹੁੰਚਾਉਣ ਦੇ ਲਈ ਸੰਯੁਕਤ ਕਿਸਾਨ ਮੋਰਚੇ ਨੇ ਸੰਘਰਸ਼ ਕਰਨ ਦੇ ਲਈ ਲਾਮਬੰਦੀ ਕੀਤੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਮਾਨਸਾ ਸ਼ਹਿਰ Sewerage ਦੀ ਸਮੱਸਿਆ ਦੇ ਕਾਰਨ ਡੁੱਬ ਰਿਹਾ ਹੈ ਤੇ ਦੂਸਰੇ ਪਾਸੇ TalwandiSaboPower Limited ਕਿਸਾਨਾਂ ਦਾ ਨਹਿਰੀ ਪਾਣੀ ਵਰਤ ਰਿਹਾ ਹੈ, ਜਿਸ ਖਿਲਾਫ ਹੁਣ ਸੰਯੁਕਤ ਮੋਰਚੇ ਨੇ ਸੰਘਰਸ਼ ਕਰਨ ਦੀ ਰਣਨੀਤੀ ਤਿਆਰ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਜਥੇਬੰਦੀਆਂ ਨੇ ਹੁਣ ਰਣਨੀਤੀ ਬਣਾ ਲਈ ਹੈ ਕਿ ਮਾਨਸਾ ਸ਼ਹਿਰ ਦੇ ਗੰਦੇ Sewerage ਨੂੰ TalwandiSaboPower Limited ਤੱਕ ਪਹੁੰਚਾਉਣ ਦੇ ਲਈ ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਸ਼ੁਰੂ ਕੀਤਾ ਜਾਵੇਗਾ।
ਅੱਜ ਜਿਹੜੀ ਮਾਨਸਾ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਮੀਟਿੰਗ ਬੁਲਾਈ ਗਈ ਹੈ, ਉਹਦਾ ਮੇਨ ਮੁੱਦਾ ਇੱਕੋ ਹੀ ਹੈ, ਜਿਹੜਾ ThermalPlant ਹੈ ਬਨਾਲੀ ਦੇ ਵਿੱਚ, ਉਹ ਜਦੋਂ ਇੱਥੇ ਲੱਗਿਆ ਗਾ ਉਦੋਂ ਬਹੁਤ ਸਾਰੇ ਉਹਨਾਂ ਨੇ ਲੋਕਾਂ ਦੇ ਨਾਲ ਵਾਅਦੇ ਕੀਤੇ ਹੈ, ਕੰਪਰੋਮਾਈਜ਼ ਕੀਤੇ ਹੈ। ਸਾਰਿਆਂ ਨੂੰ ਮੇਨ ਜਿਹੜਾ ਵੱਡਾ ਮੁੱਦਾ ਗਾ ਉਹ ਸ਼ਹਿਰ ਨਾਲ ਕੀਤਾ ਗਿਆ ਵੀ ਸਾਰਾ ਸ਼ਹਿਰ ਦਾ ਪਾਣੀ ਹੈ ਜਿਹੜਾ ਉਹ ਅਸੀਂ Sewerage ਰਾਹੀਂ ਵਰਤਾਂਗੇ। ਉਹਦੇ ਉਲਟ ਕਿਸਾਨਾਂ ਦਾ ਪਾਣੀ ਹੈ ਜਿਹੜਾ ਸਾਰੀ ਕੱਸੀ ਸੱਦੇ ਵਾਲੇ ਦੇ ਵਿੱਚ ਥਰਮਲ ਦੇ ਵਿੱਚ ਪੈਂਦੀ ਹੈ। ਸਰਕਾਰ ਉੱਤੋਂ ਦਾਅਵੇ ਹੋਰ ਕਰੀ ਜਾਂਦੀ ਹੈ, ਥੱਲੇ ਕੁਛ ਹੋਰ ਹੋ ਜਾਂਦਾ। ਜਦੋਂ ਲੋਕਾਂ ਦੀ ਆਵਾਜ਼ ਸੁਣੀ ਤਾਂ ਸੰਯੁਕਤ ਮੋਰਚੇ ਨੇ ਮੀਟਿੰਗ ਸੱਦੀ ਹੈ ਤੇ ਅੱਜ ਹੀ ਅਸੀਂ ਕੋਈ ਐਸਾ ਪ੍ਰੋਗਰਾਮ ਤੈਅ ਕਰਨ ਜਾ ਰਹੇ ਹਾਂ, ਕਿਉਂਕਿ ਝੋਨਾ ਲਾ ਕੇ ਕਿਸਾਨ ਵਿਹਲੇ ਹੋ ਜਾਣਗੇ। ThermalPlant ਵਾਲੇ ਮਾਲਕਾਂ ਦੇ ਪੈਰਾਂ ਥੱਲੇ ਅੱਗ ਮਚਾਉਣੀ ਅੱਜ ਤੋਂ ਸ਼ੁਰੂ ਕਰ ਦਾਂਗੇ, ਕਿਉਂਕਿ ਬਹੁਤ ਵਾਰੀ ਅਸੀਂ ਧਰਨੇ ਲਾ ਲਏ, ਮਿਲ ਲਏ, ਮੀਟਿੰਗਾਂ ਕਰ ਲਈਆਂ। ਇੱਥੋਂ ਦਾ ਪ੍ਰਸ਼ਾਸਨ ਵੀ ਸੁੱਤਾ ਪਿਆ ਤੇ ਸਰਕਾਰ ਵੀ ਸੁੱਤੀ ਪਈ ਹੈ। ਸਰਕਾਰ ਕਹਿੰਦੀ ਹੈ ਵੀ ਪੰਜਾਹ ਕਿਲੋਮੀਟਰ ਤੱਕ ਵੀ ਸਾਰਾ Sewerage ਦਾ ਪਾਣੀ ਇਹ ਥਰਮਲ ਵਾਲੇ ਵਰਤਣਗੇ, ਤੇ ਉਲਟਾ ਸਾਰਾ ਨਹਿਰੀ ਪਾਣੀ ਕਿਸਾਨਾਂ ਦਾ ਜਿਹੜਾ ਇੱਕ ਪਾਸੇ ਤਾਂ ਕਿਸਾਨ ਜਿਹੜੇ ਫਸਲਾਂ ਨੇ ਉਹ ਮੱਚੀ ਜਾਂਦੀਆਂ ਨੇ ਗਰਮੀ ਦੇ ਕਰਕੇ, ਦੂਜੇ ਪਾਸੇ ਬਾਰਡਰ ਬਕਸਾਂ ਦੇ ਵਿੱਚ ਪਾਣੀ ਨਹੀਂ ਜਾਂਦਾ, ਲੋਕ ਤਿਹਾਏ ਮਰੀ ਜਾਂਦੇ ਆ। ਤੇ ਇਸੇ ਇਹ ਇਹ ਸਿੱਧੀ ਨਹਿਰ ਆ ਜਿਹੜੀ ਕੱਚੀ ਆ ਸਾਰੀ ਉਹਦੇ ਵਿੱਚ ਪੈਂਦੀ ਆ। ਇਸ ਕਰਕੇ ਅੱਜ ਵੱਡਾ ਦੁੱਖ ਹੈਗਾ। ਤੇ ਮਾਨਸਾ ਸ਼ਹਿਰ ਦਾ ਜਿਹੜਾ ਵੋਟਾਂ ਤੋਂ ਪਹਿਲਾਂ ਇਹਨੇ ਕੀਤੇ ਆ ਵਾਅਦੇ ਲੋਕਾਂ ਨਾਲ, ਜਿੱਥੇ ਇਹ Sewerage ਵਾਲੇ ਕੀਤੇ ਨੇ, ਮਾਨਸਾ ਸ਼ਹਿਰ ਦੇ ਵਿੱਚ ਇੰਨਾ ਗੰਦ ਹੈ, ਕਿਸੇ ਰਸਤੇ ਪੈ ਜਾਓ, ਕਿਸੇ ਗਲੀ ਪੈ ਜਾਓ, ਤੁਹਾਡਾ Sewerage ਦੇ ਵਿੱਚ ਪੈਰ ਡੁੱਬਣਾ ਹੀ ਡੁੱਬਣਾ। ਪਤਾ ਨਹੀਂ ਇੱਥੋਂ ਦਾ ਡੀ ਡੀ ਸੀ ਜਿਹੜਾ ਕਿਉਂ ਢੀਠ ਹੋਇਆ, ਪਤਾ ਨਹੀਂ ਇੱਥੋਂ ਦੀ ਸਰਕਾਰ ਆ ਜਿਹੜੀ ਕਿਉਂ ਅੱਖਾਂ ਮੀਚੀ ਹੈ। ਇਹਦੀਆਂ ਅੱਖਾਂ ਖੋਲ੍ਹਣ ਦੇ ਵਾਸਤੇ ਅੱਜ ਅਸੀਂ ਸੰਯੁਕਤ ਮੋਰਚੇ ਨੇ ਮੀਟਿੰਗ ਬੁਲਾਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖਿਓ ਸਾਰਾ ਸ਼ਹਿਰ ਦਾ ਪਾਣੀ ਜਿੰਨਾ ਚਿਰ ਉੱਥੇ ਨਹੀਂ ਜਾਂਦਾ, ਜਿਹੜਾ ਕੱਸੀ ਦਾ ਪਾਣੀ ਲੋਕਾਂ ਦਾ ਹੱਕ ਹੈ ਥਰਮਲ ਦੇ ਵਿੱਚ ਜਾਂਦਾ, ਜਿੰਨਾ ਚਿਰ ਉਹ ਬਾਰਡਰ ਬਾਕਸਾਂ ਦੇ ਵਿੱਚ ਖੇਤਾਂ 'ਚ ਨਹੀਂ ਜਾਂਦਾ, ਓਨਾ ਚਿਰ ਟਿਕ ਕੇ ਨਹੀਂ ਬੈਠਾਂਗੇ। ਇਹਨਾਂ ਦਾ ਜਿਹੜਾ ਜਿਉਣਾ ਦੁੱਭਰ ਕਰ ਦਾਂਗੇ।
ਜਿਹੜੀ ਪਾਣੀ ਦੀ ਸਮੱਸਿਆ ਹੈ, ਮਤਲਬ ਜਾਂ Sewerage ਦੀ ਸਮੱਸਿਆ ਹੈ, ਉਹ ਇਕੱਲੀ ਮਾਨਸਾ ਸ਼ਹਿਰ ਦੀ ਨਹੀਂ, ਚਲ ਮੈਂ ਜੇ ਇਕੱਲੇ ਕਰਨਾ ਪੰਜਾਬ ਦੀ ਸਮੱਸਿਆ ਹੈ। ਪਾਣੀਆਂ ਦੀ ਸਮੱਸਿਆ, ਮੀਂਹ ਦੇ ਪਾਣੀ ਦੀ ਮਤਲਬ ਸਮੱਸਿਆ, ਉਹਨੂੰ ਕਿਵੇਂ ਕੰਟਰੋਲ ਕਰਨਾ ਹੈਗਾ, ਜਿਹੜਾ ਇਹ Sewerage ਦਾ ਪਾਣੀ ਹੈ ਇਹਦਾ ਕੀ ਇੰਤਜ਼ਾਮ ਕਰਨਾ ਹੈਗਾ, ਮਤਲਬ ਸਾਰਾ ਕੁਝ ਪੰਜਾਬ ਕੋਲੇ ਪਾਣੀ ਕਿੰਨਾ ਹੈ, ਇਹਦੇ ਵੀ ਸਾਡੇ ਸੈਮੀਨਾਰ ਹੋਏ ਨੇਗੇ। ਇਹ ਹੈ ਜਿਹੜੀ ਅੱਜ ਵਾਲੀ ਮੀਟਿੰਗ ਹੈ, ਇਹ ਇਕੱਲੀ ਅਸੀਂ ਮਾਨਸਾ ਦੇ ਨਾਲ ਲੱਗਦੇ ਸਾਡੇ ਸੰਯੁਕਤ ਕਿਸਾਨ ਮੋਰਚੇ ਜ਼ਿਲ੍ਹੇ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਤੇ ਜਿੰਨੀਆਂ ਵੀ ਸ਼ਹਿਰੀ ਜਥੇਬੰਦੀਆਂ ਸਾਰੀਆਂ ਉਸੇ ਨਹੀਂ ਹੈ ਉਹਨਾਂ ਚੋਂ ਕੁਛ ਆਈਆਂ। ਇਹ ਤੇ ਅਸੀਂ ਇੱਕ ਲੜਾਈ ਵਿੱਢਣ ਦੀ ਤਿਆਰੀ ਕਰ ਰਹੇ ਹਾਂ।
ਵੀ ਜਿਹੜਾ Sewerage ਦਾ ਪਾਣੀ ਹੈ, ਜਿਹੜਾ ਇੱਥੋਂ ਦਾ ਥਰਮਲ ਪਲਾਟ ਹੈ, ਬਾਕਾਇਦੇ ਸੈਂਟਰ ਸਰਕਾਰ ਵੱਲੋਂ ਇੱਕ ਕਾਨੂੰਨ ਬਣਿਆ ਗਾ, ਉਹ ਨਹਿਰੀ ਪਾਣੀ ਨਹੀਂ ਵਰਤ ਸਕਦੇ। ਉਹ ਜਿੰਨੇ ਵੀ ਸ਼ਹਿਰ ਨੇ, ਪੰਜਾਹ ਕਿਲੋਮੀਟਰ ਸ਼ਹਿਰ ਆਉਂਦੇ ਨੇ, ਤਾਂ ਉਹ ਥਰਮਲ ਪਲਾਟ ਨੂੰ ਉਹ ਪਾਣੀ ਲਿਜਾਣਾ ਪਊਗਾ ਤੇ ਉਹ ਪਾਣੀ ਸੋਧ ਕੇ ਆਪਦਾ ਵਰਤਣਾ ਪਊਗਾ। ਇਸ ਤੋਂ ਥਰਮਲ ਪਲਾਟ ਪਾਸਾ ਵੱਟ ਗਿਆ। ਤੇ ਨਾਲ ਜਿਹੜਾ ਦੂਸਰਾ ਕਿਸਾਨਾਂ ਦਾ ਨੁਕਸਾਨ ਕਰਦੇ ਨੇ, ਉਹ ਸਾਡਾ ਨਹਿਰੀ ਪਾਣੀ ਵਰਤ ਰਹੇ ਨੇ। ਸੱਦੇ ਵਾਲੇ ਕੋਲੋਂ ਇੱਕ ਸਿੱਧੀ ਉਹਨਾਂ ਨੂੰ ਨਹਿਰ ਹੀ ਕੱਢੀ ਹੋਈ ਹੈ, ਸਾਰਾ ਪਾਣੀ ਉਹ ਵਰਤਦੇ। ਉਹ ਪਾਣੀ ਵਾਟਰ ਵਰਕਸਾਂ ਵਾਸਤੇ ਚਾਹੀਦਾ, ਫਸਲਾਂ ਵਾਸਤੇ ਚਾਹੀਦਾ, ਬਾਗਾਂ ਵਾਸਤੇ ਚਾਹੀਦਾ। ਅਸੀਂ ਅੱਜ ਮੀਟਿੰਗ ਸੱਦੀ ਹੈ, ਆਉਣ ਵਾਲੇ ਸਮੇਂ 'ਚ ਕਹਾਲਾ ਕਿਵੇਂ ਸੰਘਰਸ਼ ਚਲਾਉਣਾ, ਹੋਰ ਮੀਟਿੰਗਾਂ ਸੱਦਾਂਗੇ। ਇੱਕ ਮੀਟਿੰਗ ਅਸੀਂ ਸ਼ਹਿਰ ਦੇ ਵਿੱਚ ਸੱਦਾਂਗੇ, ਸ਼ਹਿਰੀ ਲੋਕਾਂ ਨੂੰ ਥੋੜ੍ਹਾ ਇੱਧਰ ਆਉਣਾ ਮੁਸ਼ਕਲ ਹੈ, ਘੱਟੋ ਘੱਟ ਕਿਸੇ ਮੰਦਿਰ ਦੇ ਵਿੱਚ ਮੀਟਿੰਗ ਸੱਦਾਂਗੇ। ਅਗਲੀ ਲੜਾਈ ਅਸੀਂ ਤਿਆਰੀ ਹੈ ਕੀ ਕਰਨਾ ਹੈ, ਅਗਲੀਆਂ ਮੀਟਿੰਗ ਦੇ ਵਿੱਚ ਕੀਤਾ ਜਾਊਗਾ।
ਅੱਜ ਦੀ ਜਿਹੜੀ ਅਸੀਂ ਇਹ ਮੀਟਿੰਗ ਕਰ ਰਹੇ ਹਾਂ, ਇਸ ਮੀਟਿੰਗ ਦੇ ਵਿੱਚ ਜਿਹੜਾ ਮੁੱਖ ਤੌਰ ਤੇ ਮੁੱਦਾ ਉਹ Sewerage ਦੇ ਨਾਲ ਜੁੜਿਆ ਹੋਇਆ ਹੈ, ਨਹਿਰੀ ਪਾਣੀ ਦੇ ਨਾਲ ਜੁੜਿਆ ਹੋਇਆ ਹੈ ਔਰ ਜਿਹੜੀ ਪਾਣੀ ਦੀ ਵੇਸਟੇਜ ਨੂੰ ਲੈ ਕੇ ਸਰਕਾਰ ਵੱਲੋਂ ਜਿਹੜਾ ਸਖਤੀ ਦੇ ਨਾਲ ਹਦਾਇਤਾਂ ਕੀਤੀਆਂ ਜਾ ਰਹੀਆਂ। ਔਰ ਅਸੀਂ ਇਸ ਮੀਟਿੰਗ ਦੇ ਜ਼ਰੀਏ ਪੰਜਾਬ ਸਰਕਾਰ ਤੱਕ ਇਹ ਗੱਲ ਕਰਨੀ ਚਾਹੁੰਦੇ ਹਾਂ ਕਿ ਇੱਕ ਪਾਸੇ ਤਾਂ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਜਿਹੜੇ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਗੱਲ ਕੀਤੀ ਜਾ ਰਹੀ ਹੈ, ਜਿਵੇਂ ਕਿ ਇਹ ਸਾਡੇ ਲਾਗੇ ਜਿਹੜਾ ਥਰਮਲ ਪਲਾਂਟ ਹੈ, ਇਹਦਾ ਜਿਹੜਾ ਨਹਿਰੀ ਪਾਣੀ ਹੈ ਉਹ ਨਜਾਇਜ਼ ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹ ਲਿਜਾਇਆ ਜਾ ਰਿਹਾ ਹੈ। ਦੂਸਰੇ ਪਾਸੇ ਮਾਨਸਾ ਦੀ ਇੱਕ ਲੱਖ ਤੋਂ ਵੱਧ ਦੀ ਜਿਹੜੀ ਆਬਾਦੀ ਹੈ ਔਰ ਮਾਨਸਾ ਦਾ ਜਿਹੜਾ Sewerage ਹੈ ਉਹਦਾ ਕੋਈ ਤਰੀਕਾਕਾਰ ਠੀਕ ਨਹੀਂ, ਸਾਡੀ ਅਫਸਰ ਲਾਬੀ ਔਰ ਇਹਦੇ 'ਚ ਮੁੱਖ ਤੌਰ ਤੇ ਜਿਹੜੇ ਸਾਡੇ ਨੁਮਾਇੰਦੇ ਆ ਔਰ ਉਹਨਾਂ ਦੀ ਇਹ ਅਣਗਹਿਲੀ ਦਾ ਸਿੱਟਾ ਹੈ ਕਿ ਅੱਜ ਪਾਣੀ ਜਿਹੜਾ ਪੂਰੀ ਤਰ੍ਹਾਂ ਸੜਕਾਂ ਤੇ ਆ ਚੁੱਕਿਆ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜਾ Sewerage ਦਾ ਪਾਣੀ ਹੈ ਇੱਥੋਂ ਟਰੀਟ ਕਰਕੇ ਜੋ ਕੇਂਦਰ ਸਰਕਾਰ ਦਾ ਜੋ ਕਾਨੂੰਨ ਬਣਿਆ ਔਰ ਉਸ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਪਾਣੀ ਜਿਹੜਾ ਥਰਮਲ ਆਪਣਾ ਇੱਥੋਂ ਟਰੀਟ ਕਰਕੇ ਉੱਥੇ ਲੈ ਕੇ ਜਾਵੇ ਔਰ ਗਰੀਨਰੀ ਦੇ ਲਈ ਵਰਤੇ, ਔਰ ਜਿਹੜਾ ਨਜਾਇਜ਼ ਤੌਰ ਤੇ ਪਾਣੀ ਜਿਹੜਾ ਨਹਿਰੀ ਪਾਣੀ ਵਰਤਿਆ ਜਾ ਰਿਹਾ ਹੈ ਉਸ ਨੂੰ ਜਿਹੜਾ ਮੁੱਕੇ ਪੱਕੇ ਤੌਰ ਤੇ ਜਿਹੜਾ ਉਹ ਬੰਦ ਕੀਤਾ ਜਾਵੇ। ਇਸ ਦੇ ਸੰਬੰਧ ਦੇ ਵਿੱਚ ਅਸੀਂ ਵਿਚਾਰ ਵਟਾਂਦਰਾ ਜਿਹੜਾ ਅੱਜ ਸੰਯੁਕਤ ਮੋਰਚੇ ਵਿੱਚ ਸ਼ਾਮਲ ਜਥੇਬੰਦੀਆਂ ਕੁਝ ਜਿਹੜੀਆਂ ਸ਼ਹਿਰ ਦੇ ਆਗੂ ਸਾਹਿਬਾਨ ਆਏ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਿਹੜਾ ਲੋਕਾਂ ਨੂੰ ਪ੍ਰੇਰਿਤ ਕਰਾਂਗੇ ਔਰ ਮਾਨਯੋਗ ਡੀਸੀ ਸਾਹਿਬ ਤੱਕ ਜਿਹੜੀ ਗੱਲ ਰੱਖ ਕੇ ਔਰ ਜਿਹੜਾ ਪੜਾਅ ਦਰ ਪੜਾਅ ਜਿਹੜਾ ਕੋਈ ਉਸ ਕਿਸਮ ਦਾ ਜਾਂ ਕੋਈ ਪ੍ਰੋਗਰਾਮ ਨਹੀਂ ਲਿਖਿਆ ਜਾਊਗਾ, ਇੱਕ ਸਿੱਟੇਬੰਦ ਔਰ ਪੱਕਾ ਜਿਹੜਾ ਹੱਲ ਹੈ ਉਹਦੇ ਲਈ ਜਿਹੜਾ ਜਿਸ ਤਰ੍ਹਾਂ ਸਾਡੀਆਂ ਜਥੇਬੰਦੀਆਂ ਦਾ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੁੰਦਾ ਹੈ ਕਿ ਤਹੱਲਮ ਦੇ ਨਾਲ ਜਿਹੜਾ ਇੱਕ ਪੂਰੀ ਜਿਹੜੀ ਹੈ ਠੋਸ ਤਰੀਕੇ ਦੇ ਨਾਲ ਠੋਸ ਨੀਤੀ ਤਿਆਰ ਕਰਕੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੰਘਰਸ਼ ਵੀ ਜਿਹੜਾ ਵਿੱਢਿਆ ਜਾਏਗਾ ਔਰ ਲੋਕਾਂ ਨੂੰ ਲਾਮਬੰਦ ਕੀਤਾ ਜਾਏਗਾ।